ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਧਰਤੀ ਤੇ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਦਲ ਖਾਲਸਾ ਨੇ ਬਹੁਤ ਵੱਡਾ ਪ੍ਰਬੰਧ ਕੀਤਾ ਕਿ ਛੱਬੀ ਜਨਵਰੀ ਨੂੰ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਆਪਣਾ ਰੋਸ ਮੁਜ਼ਾਹਰਾ ਕੱਢਣਾ, ਕਿਉਂ ਕਰਕੇ ਅੱਜ ਦੇ ਦਿਨ ਦੋ ਕੌਮ, ਮੁਸਲਮਾਨ ਤੇ ਹਿੰਦੂ, ਜਿਨ੍ਹਾਂ ਨੂੰ ਉੱਨੀ ਸੌ ਸੰਤਾਲੀ ਦੇ ਵਿੱਚ ਅੰਗਰੇਜ਼ਾਂ ਨੇ ਆਜ਼ਾਦੀ ਦਿੱਤੀ ਸੀ, ਉਹ ਖੁਸ਼ੀ ਮਨਾ ਰਹੇ ਹੈ। ਪਰ ਜਿਹੜੇ ਸਿੱਖ ਪਾਕਿਸਤਾਨ ਦੇ ਵਿੱਚ ਹੈ, ਉਹ ਅੱਜ ਗੁਲਾਮੀ ਮਨਾ ਰਹੇ ਹੈ। ਜਿਹੜੇ ਇੰਡੀਆ ਦੇ ਵਿੱਚ ਹੈ, ਅਸੀਂ ਗੁਲਾਮੀ ਮਨਾ ਰਹੇ ਹਾਂ। ਪਰ ਅਸੀਂ ਨਾ ਕਦੇ ਦਿਲ ਛੱਡਿਆ, ਨਾ ਕਦੇ ਹੌਸਲਾ ਛੱਡਿਆ। ਬੇਸ਼ੱਕ ਸਾਡੀ ਕੌਮ ਦੇ ਉੱਤੇ ਸੈਂਟਰ ਦੀ ਸਰਕਾਰ ਨੇ, ਮੋਦੀ, ਸ਼ਾਹ, ਡੋਇਲ ਤੇ ਜਸੂਸ ਦੀਆਂ ਏਜੰਸੀਆਂ ਨੇ ਇੱਕ ਨਵਾਂ ਫਰੰਟ ਸਿੱਖਾਂ ਦੇ ਵਿਰੁੱਧ ਖੋਲ੍ਹ ਦਿੱਤਾ। ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਦੀ, ਰਿਪੁਦਮਨ ਸਿੰਘ ਮਲਕ ਦੀ, ਸੁਖਦੀਪ ਸਿੰਘ ਦੀ ਨੂੰ ਕਤਲ ਕਰ ਦਿੱਤਾ। ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਤਲ ਕਰ ਦਿੱਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਨੂੰ ਕਤਲ ਕਰ ਦਿੱਤਾ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ।
ਇਹ ਜਿਹੜਾ ਨਵਾਂ ਫਰੰਟ ਖੋਲ੍ਹਿਆ, ਪਹਿਲਾਂ ਤਾਂ ਸਾਡੀ ਧਰਤੀ ਦੇ ਉੱਤੇ ਸਾਡੀ ਨਸਲਕੁਸ਼ੀ ਇਹ ਲੋਕ ਕਰਾਉਂਦੇ ਰਹੇ ਹੈ, ਪਰ ਹੁਣ ਇਹਨਾਂ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਸਿੱਖਾਂ ਦੇ ਖਿਲਾਫ ਇੱਕ ਜੰਗ ਦਾ ਅਖਾੜਾ ਖੋਲ੍ਹ ਲਿਆ। ਇਸ ਦਾ ਅਫਸੋਸ ਸਾਰੇ ਵੱਡੇ ਮੁਲਕਾਂ ਨੇ ਕੀਤਾ। ਅੱਜ ਛੱਬੀ ਜਨਵਰੀ ਹੈ, ਜਿੱਦਣ ਬਹੁਤ ਵੱਡੀ ਪਰੇਡ ਦਿੱਲੀ ਦੇ ਵਿੱਚ ਹੁੰਦੀ ਹੈ। ਇਹਦੇ ਤੇ ਮੋਦੀ ਨੇ ਅਮਰੀਕਾ ਦੇ ਪ੍ਰਧਾਨ ਜੋ ਬਾਈਡਨ ਨੂੰ ਸੱਦਿਆ ਸੀ, ਪਰ ਜੋ ਬਾਈਡਨ ਨੇ ਇਨਕਾਰ ਕਰਤਾ ਕਿ ਮੈਂ ਇਸ ਦੇਸ਼ ਦੀ ਪਰੇਡ ਦੇ ਵਿੱਚ ਹਾਜ਼ਰ ਨਹੀਂ ਹੋ ਸਕਦਾ, ਕਿਉਂ ਕਰਕੇ ਮੇਰੇ ਦੇਸ਼ ਦੇ ਵਿੱਚ ਵੀ ਪੰਨੂ ਦੇ ਉੱਤੇ ਕਤਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਸਾਧ ਸੰਗਤ ਜੀ, ਇਹ ਜਿਹੜਾ ਕਤਲ ਕਰਾਉਣ ਦਾ, ਨਸਲ ਕੁਸ਼ੀ ਕਰਾਉਣ ਦਾ ਸਿਲਸਿਲਾ ਉੱਨੀ ਸੌ ਤਿਰਾਸੀ ਤੋਂ ਚੱਲਦਾ ਆ ਰਿਹਾ ਹੈ। ਚੁਰਾਸੀ ਦੇ ਵਿੱਚ ਸਾਡੇ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲੇ ਕਰਾਤੇ। ਸਾਡੀ ਜਿਹੜੀ ਲੀਡਰਸ਼ਿਪ ਸੀਗੀ, ਨੌਜਵਾਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਨਰਲ ਸ਼ਬੇਗ ਸਿੰਘ, ਅਮਰੀਕ ਸਿੰਘ, ਠਾਰਾ ਸਿੰਘ, ਸਾਰਿਆਂ ਨੂੰ ਸ਼ਹੀਦ ਕਰ ਦਿੱਤਾ। ਤੇ ਜਿਹੜਾ ਸਰੋਵਰ ਸੀ ਉਸ ਨੂੰ ਲਹੂ ਦੇ ਨਾਲ ਲਾਲ ਕਰ ਦਿੱਤਾ। ਇਹ ਕਦੇ ਸਿੱਖ ਭੁੱਲ ਨਹੀਂ ਸਕਦੇ ਹਨ ਤੇ ਇਹਦੇ ਨਤੀਜੇ ਵੀ ਸਿੱਖਾਂ ਨੇ ਕੱਢ ਕੇ ਦਿੱਤੇ ਹੈ। ਤੇ ਮੋਦੀ ਸਾਹਿਬ, ਜੋ ਤੁਸੀਂ ਨਵੀਂ ਪਾਲਿਸੀ ਸ਼ੁਰੂ ਕੀਤੀ ਹੈ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਅਸੀਂ ਸਿੱਖਾਂ ਨੂੰ ਕਤਲ ਕਰ ਸਕਦੇ ਹਾਂ ਤੇ ਮੁਸਲਮਾਨਾਂ ਦੀ ਮਸਜਿਦ ਦੇ ਉੱਤੇ ਰਾਮ ਮੰਦਰ ਬਣਾ ਬਣਾ ਸਕਦੇ ਹਾਂ, ਇਲੈਕਸ਼ਨਾਂ ਦੇ ਵਿੱਚ ਮੋਦੀ ਕਹਿੰਦਾ ਕਿ ਸਿੱਖਾਂ ਨੂੰ, ਮੁਸਲਮਾਨਾਂ ਨੂੰ ਮਾਰ ਕੇ, ਰਾਮ ਮੰਦਰ ਬਣਾ ਕੇ ਮੈਂ ਇੱਕ ਵਾਰੀ ਫੇਰ ਪ੍ਰਾਈਮ ਮਿਨਿਸਟਰ ਬਣਨਾ। ਨਹੀਂ ਮੋਦੀ ਸਾਹਿਬ, ਇਸ ਤਰ੍ਹਾਂ ਨਹੀਂ ਹੋਊਗਾ। ਸਿੱਖ ਨਹੀਂ ਇਜਾਜ਼ਤ ਦਊਗਾ ਕਿ ਇੱਕ ਕਾਤਲ ਆਦਮੀ ਜਿਹਨੇ ਸਿੱਖਾਂ ਦੇ ਉੱਤੇ ਵਾਰ ਕਰਤਾ, ਉਹ ਇਸ ਮੁਲਕ ਦਾ ਇੱਕ ਵਾਰੀ ਫੇਰ ਪ੍ਰਾਈਮ ਮਿਨਿਸਟਰ ਬਣੇ। ਅਸੀਂ ਮੰਦਰਾਂ ਦੇ ਖਿਲਾਫ ਨਹੀਂ ਹੈ, ਪਰ ਕਿਸੇ ਮਸਜਿਦ ਦੇ ਉੱਤੇ, ਕਿਸੇ ਗੁਰਦੁਆਰੇ ਦੇ ਉੱਤੇ, ਕਿਸੇ ਬੁੱਤ ਦੇ ਉੱਤੇ ਮੰਦਰ ਬਣਾ ਦੇਣੇ, ਅਸੀਂ ਬਿਲਕੁਲ ਇਹ ਚੀਜ਼ਾਂ ਨੂੰ ਰਿਜੈਕਟ ਕਰਦੇ ਹਾਂ। ਸਾਡੇ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਾਂਸ਼ੀ ਵਿਸ਼ਵਨਾਥ ਦਾ ਮੰਦਰ ਬਨਾਰਸ ਦੇ ਵਿੱਚ ਹੈ, ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਸਵਾ ਮਣ ਸੋਨਾ ਕਾਂਸ਼ੀ ਵਿਸ਼ਵਨਾਥ ਮੰਦਰ ਦੇ ਵਿੱਚ ਭੇਜਿਆ, ਜਿਹੜਾ ਉੱਥੇ ਲੱਗਿਆ ਦਿਖਦਾ। ਬਨਾਰਸ ਜਾਓਗੇ, ਮੰਦਰ ਦੇ ਵਿੱਚ ਜਾਓਗੇ, ਉੱਥੋਂ ਦੇ ਜਿਹੜੇ ਪੁਜਾਰੀ ਹੈ ਤੁਹਾਡੀ ਬਹੁਤ ਇੱਜ਼ਤ ਕਰਨਗੇ। ਪਰ ਦੂਸਰੀ ਚੀਜ਼ ਸਾਧ ਸੰਗਤ ਜੀ, ਜਦੋਂ ਅਫਗਾਨਿਸਤਾਨ ਨੂੰ ਮਹਾਰਾਜਾ ਰਣਜੀਤ ਸਿੰਘ ਤੇ ਸਿੱਖ ਫੌਜਾਂ ਨੇ ਅਠਾਰਾਂ ਸੌ ਉੱਨੀ ਦੇ ਵਿੱਚ ਫਤਿਹ ਕੀਤਾ, ਉੱਥੋਂ ਦਾ ਬਾਦਸ਼ਾਹ ਸੀ ਸ਼ਾਹ ਸ਼ੂਜਾ ਦੁਰਾਨੀ, ਉਹਦੇ ਕੋਲੇ ਸਭ ਤੋਂ ਜ਼ਿਆਦਾ ਕੀਮਤੀ ਦੁਨੀਆ ਦਾ ਹੀਰਾ ਕੋਹੀਨੂਰ ਸੀ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਵਜ਼ੀਰ ਸੱਦੇ, ਕਹਿੰਦੇ ਇਹ ਜਿਹੜਾ ਕੋਹੀਨੂਰ ਵਜ਼ੀਰ ਹੀਰਾ ਜਿਹੜਾ ਸਾਨੂੰ ਅਫਗਾਨਿਸਤਾਨ ਤੋਂ ਹਾਸਲ ਹੋਇਆ, ਇਹ ਮੈਂ ਜਿਵੇਂ ਵਿਸ਼ਵਾ ਕਾਂਸ਼ੀ ਨਾਥ ਮੰਦਿਰ ਦੇ ਵਿੱਚ ਸਵਾ ਮਣ ਸੋਨਾ ਦਿੱਤਾ। ਇਹ ਕੋਹੀਨੂਰ ਹੀਰਾ ਵੀ ਮੈਂ ਉਸ ਮੰਦਿਰ ਨੂੰ ਚੜਾਉਣ ਲੱਗੇ, ਪਰ ਮਹਾਰਾਜਾ ਰਣਜੀਤ ਸਿੰਘ ਦੇ ਤੁਹਾਡੇ ਸਿੱਖ ਦਰਬਾਰ ਦੇ ਜਿਹੜੇ ਖਜ਼ਾਨਾ ਵਜ਼ੀਰ ਸੀ ਦੀਵਾਨ ਭਵਾਨੀ ਦਾਸ, ਦੀਵਾਨ ਦੀਨਾਨਾਥ, ਦੀਵਾਨ ਗੰਗਾ ਰਾਮ, ਇਹਨਾਂ ਨੇ ਕਿਹਾ ਕਿ ਮਹਾਰਾਜ, ਜਿਹੜਾ ਤੁਸੀਂ ਸੋਨਾ ਮੰਦਿਰ ਨੂੰ ਚੜਾਇਆ, ਤੁਸੀਂ ਰਾਜ ਦੇ ਤੋਸ਼ੇਖਾਨੇ ਦੇ ਵਿੱਚੋਂ ਦਿੱਤਾ, ਪਰ ਜਿਹੜਾ ਕੋਹੀਨੂਰ ਹੀਰਾ ਇਹ ਸਿੱਖ ਫੌਜ ਨੇ, ਲਾਹੌਰ ਦਰਬਾਰ ਨੇ, ਸਿੱਖਾਂ ਦੇ ਦਰਬਾਰ ਨੇ ਕੋਹੀਨੂਰ ਹੀਰਾ ਫਤਿਹ ਕੀਤਾ, ਇਸ ਨੂੰ ਤੁਸੀਂ ਮੰਦਿਰ ਦੇ ਵਿੱਚ ਨਹੀਂ ਦੇ ਸਕਦੇ ਹੈ। ਸੋ ਜਿਵੇਂ ਇੱਥੇ ਕੰਵਰਪਾਲ ਸਿੰਘ ਜੀ ਨੇ ਕਿਹਾ, ਸਾਡੀ ਲੜਾਈ ਸਿਸਟਮ ਦੇ ਖਿਲਾਫ ਹੈ, ਕਿਸੇ ਕੌਮ ਦੇ ਨਾਲ ਨਹੀਂ ਹੈ। ਹਿੰਦੂ ਜਿਹੜੇ ਤਿੰਨ ਖਜ਼ਾਨੇ ਦੇ ਮਾਲਕ ਸੀ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਪੁੱਠੇ ਰਾਹ ਨਹੀਂ ਜਾਣ ਦਿੱਤਾ ਹੈਗਾ। ਉਹਨਾਂ ਨੇ ਕਿਹਾ ਕਿ ਇਹ ਲਾਹੌਰ ਦਰਬਾਰ ਦਾ ਖਜ਼ਾਨਾ ਹੈ, ਸਿੱਖਾਂ ਦੇ ਲਹੂ ਦੇ ਨਾਲ ਫਤਿਹ ਹੋਇਆ, ਕੋਹੀਨੂਰ ਹੀਰਾ ਇੱਥੇ ਹੀ ਰਹੂਗਾ। ਫੇਰ ਜਦੋਂ ਅੰਗਰੇਜ਼ਾਂ ਨੇ ਸਿੱਖ ਰਾਜ ਨੂੰ ਫਤਿਹ ਕੀਤਾ, ਲਾਰਡ ਡਲਹੌਜ਼ੀ ਗਵਰਨਰ ਜਨਰਲ ਸੀਗਾ, ਉਸ ਨੇ ਫੇਰ ਸਿੱਖਾਂ ਦੇ ਤੋਸ਼ੇਖਾਨੇ ਦੇ ਵਿੱਚੋਂ ਕੋਹੀਨੂਰ ਹੀਰਾ ਲੁੱਟਿਆ ਤੇ ਮਹਾਰਾਣੀ ਵਿਕਟੋਰੀਆ, ਜਿਹੜੀ ਬਰਤਾਨੀਆ ਦੀ ਰਾਣੀ ਸੀ, ਉਸ ਦੇ ਤਾਜ ਦੇ ਵਿੱਚ ਲਵਾਇਆ। ਸੋ ਖਾਲਸਾ ਜੀ, ਕੋਹੀਨੂਰ ਹੀਰਾ ਤੁਹਾਡਾ ਹੈਗਾ। ਅੱਜ ਸਾਡੀ ਸਟੇਟ ਨਹੀਂ ਹੈ, ਪਰ ਇੰਡੀਆ ਕਹਿੰਦਾ ਕਿ ਕੋਹੀਨੂਰ ਹੀਰਾ ਅਸੀਂ ਦਿੱਲੀ ਦੇ ਵਿੱਚ ਲੈ ਕੇ ਆਉਣਾ, ਦਿੱਲੀ ਦਾ ਕੋਈ ਹੱਕ ਨਹੀਂ ਹੈ। ਕਿਉਂ ਕਰਕੇ ਜਦੋਂ ਅੰਗਰੇਜ਼ ਸਿੱਖਾਂ ਦੇ ਨਾਲ ਲੜਾਈ ਦੇ ਵਿੱਚ ਆਏ, ਉਹਨਾਂ ਦੇ ਨਾਲ ਫੌਜਾਂ ਦੇ ਵਿੱਚ ਸਾਰੇ ਯੂਪੀ, ਬਿਹਾਰ ਦੇ, ਰਾਜਸਥਾਨ ਦੇ ਭਈਏ ਸੀ ਔਰ ਬਿਲਕੁਲ ਇੰਡੀਆ ਦਾ ਹੱਕ ਨਹੀਂ ਬਣਦਾ। ਸਾਡੀ ਪਾਰਟੀ ਨੇ ਕਿਹਾ ਕਿ ਅਜੇ ਕੋਹੀਨੂਰ ਹੀਰਾ ਕਿਤੇ ਨਾ ਦਿੱਤਾ ਜਾਵੇ, ਪਰ ਜੇ ਉਸ ਨੂੰ ਕਿਤੇ ਦੇਣਾ, ਫਿਰ ਦਰਬਾਰ ਸਾਹਿਬ ਦੇ ਤੋਸ਼ੇਖਾਨੇ ਦੇ ਵਿੱਚ ਉਸ ਨੂੰ ਜਮ੍ਹਾਂ ਕੀਤਾ ਜਾਵੇ। ਸੋ ਸਾਧ ਸੰਗਤ ਜੀ, ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਜ਼ਰੂਰੀ ਸੀ। ਜਿਹੜੇ ਸਿੱਖ ਸ਼ਹੀਦ ਕਰ ਦਿੱਤੇ ਹੈ, ਉਹਨਾਂ ਦੀ ਸ਼ਹੀਦੀ ਅਜਾਇਆ ਨਹੀਂ ਜਾਣੀ। ਇਹ ਜਿਹੜੇ ਲੋਕਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ, ਉਹਨਾਂ ਦੀ ਪਿੱਦੜ ਪੈ ਵੱਜੀ ਪਈ ਹੈ। ਜਿਹੜਾ ਜੈ ਸ਼ੰਕਰ ਹੈ, ਵਿਦੇਸ਼ੀ ਮਾਮਲਿਆਂ ਦਾ ਵਜ਼ੀਰ, ਉਸ ਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਗਈ ਹੈ। ਮੋਦੀ, ਸ਼ਾਹ ਤੇ ਡੋਇਲ ਇਹ ਬਾਹਰ ਨਿਕਲ ਨਹੀਂ ਸਕਦੇ। ਏਡੇ ਵੱਡੇ ਪਹਿਰੇ ਲੱਗੇ ਹੋਏ ਹੈ ਕਿ ਇਹਨਾਂ ਦੀ ਜ਼ਿੰਦਗੀ ਹਰਾਮ ਕੀਤੀ ਪਈ ਹੈ। ਏਡੇ ਬੁਜ਼ਦਿਲ ਆਦਮੀ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕਰ ਰਹੇ ਹੈ। ਫਿਰ ਸਾਲਿਓ, ਨੀਂਦ ਤਾਂ ਤੁਹਾਨੂੰ ਵੀ ਨਹੀਂ ਆਉਂਦੀ ਹੈ। ਮੈਂ ਇੱਥੇ ਖੜਾ, ਮਾਰੋ ਗੋਲੀ। ਸਿੱਖਾਂ ਦੀ ਕਹਾਵਤ ਹੈ, ਮੈਂ ਮਰਾਂ ਪੰਥ ਜਿਉਏ। ਅਸੀਂ ਨਹੀਂ ਡਰਦੇ ਮੌਤ ਤੋਂ। ਮਾਰੋ ਗੋਲੀ, ਫਿਰ ਦੇਖ ਲਿਓ ਕੀ ਹਾਲ ਹੁੰਦਾ ਤੁਹਾਡਾ। ਇੰਦਰਾ ਗਾਂਧੀ ਨੇ, ਵੇਦਿਆ ਨੇ, ਰਾਹੁਲ ਗਾਂਧੀ ਨੇ ਵੇਖ ਲਿਆ, ਸਾਰਿਆਂ ਨੇ ਵੇਖ ਲਿਆ ਸਿੱਖਾਂ ਦੀਆਂ ਹਮੇਸ਼ਾ ਰਾਜ ਨਹੀਂ ਹੋਏ, ਪਰ ਸਿੱਖਾਂ ਨੇ ਆਪਣੀ ਅੱਖ ਨਹੀਂ ਛੱਡੀ। ਮੱਸੇ ਰੰਗੜ ਦਾ ਕੀ ਹਾਲ ਹੋਇਆ ਮੋਗਲਾਂ ਦੇ ਵੇਲੇ, ਅੰਗਰੇਜ਼ਾਂ ਦੇ ਵੇਲੇ, ਅਫਗਾਨਾਂ ਦੇ ਵੇਲੇ, ਕੀ ਅਬਦਾਲੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਕੇ ਸੁੱਕਾ ਨਿਕਲ ਗਿਆ? ਨਹੀਂ, ਉਹਦੀ ਗੱਲ੍ਹ ਦੇ ਉੱਤੇ ਬਾਬਾ ਦੀਪ ਸਿੰਘ ਤੇ ਹੋਰ ਸਿੱਖਾਂ ਨੇ ਟੱਕ ਲਾਤਾ ਸੀ। ਵਾਪਸ ਕਾਬਲ ਗਿਆ, ਉਸ ਨੂੰ ਕੈਂਸਰ ਦੀ ਬਿਮਾਰੀ ਹੋ ਗਈ, ਨਾ ਉਹਦੇ ਕੋਲੋਂ ਪਾਣੀ ਪੀਤਾ ਗਿਆ, ਨਾ ਅੰਦਰ ਖੁਰਾਕ ਜਾਂਦੀ ਸੀ। ਫਿਰ ਸਿੱਖਾਂ ਦੇ ਕਾਤਲਾਂ ਦਾ ਇੱਕੋ ਇੱਕ ਰਾਹ ਹੈ ਜੋ ਸਿੱਖਾਂ ਨੇ ਦਿਖਾ ਚੁੱਕੇ ਹੈ। ਅਸੀਂ ਆਜ਼ਾਦੀ ਮੰਗਦੇ ਹਾਂ, ਕਿਉਂ ਕਰਕੇ ਅਸੀਂ ਹੁਣ ਗੁਲਾਮ ਨਹੀਂ ਰਹਿਣਾ ਚਾਹੁੰਦੇ। ਸਾਡੇ ਬਜ਼ੁਰਗਾਂ ਨੇ ਗਲਤੀਆਂ ਕੀਤੀਆਂ ਕਿ ਅੰਗਰੇਜ਼ਾਂ ਦੇ ਖਿਲਾਫ ਆਪਾਂ ਲੜਾਈ ਵਿੱਢ ਲਈ, ਹੁਣ ਉਸੇ ਮੁਲਕ ਦੇ ਵਿੱਚ ਅਸੀਂ ਭੱਜੇ ਜਾਂਦੇ ਹਾਂ ਕਿ ਅੰਗਰੇਜ਼ਾਂ ਦੇ ਮੁਲਕ ਦੇ ਵਿੱਚ ਵਸੀਏ। ਕੀ ਛਾਲ ਮਾਰਨ ਤੋਂ ਪਹਿਲਾਂ ਸਾਨੂੰ ਟੋਇਆ ਨਹੀਂ ਸੀ ਦਿਖਦਾ? ਅੱਜ ਵੀ ਨਹੀਂ ਦਿਖਦਾ। ਬਾਰਾਂ ਫਰਵਰੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜਨਮ ਦਿਨ ਹੈ। ਫਤਿਹਗੜ੍ਹ ਸਾਹਿਬ ਜਿਵੇਂ ਮੋਦੀ ਨੇ ਅਯੋਧਿਆ ਦੇ ਵਿੱਚ ਇਕੱਠ ਕੀਤਾ, ਇਸੇ ਤਰ੍ਹਾਂ ਭਰਾ ਸਿੱਖੋ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹੋ ਜਿਹਾ ਇਕੱਠ ਦਿਖਾ ਦਿਓ ਕਿ ਅਸੀਂ ਆਜ਼ਾਦੀ ਮੰਗਦੇ ਹਾਂ। ਖਾਲਿਸਤਾਨ, ਇੱਕ ਪਾਸੇ ਪਾਕਿਸਤਾਨ, ਇੱਕ ਪਾਸੇ ਇੰਡੀਆ, ਇੱਕ ਪਾਸੇ ਚੀਨ, ਇਹ ਤਿੰਨ ਮੁਲਕਾਂ ਦੇ ਵਿਚਾਲੇ ਖਾਲਿਸਤਾਨ ਬਫਰ ਸਟੇਟ ਹੋਊਗੀ। ਇਹ ਲੈ ਕੇ ਛੱਡਾਂਗੇ ਕਿਵੇਂ ਵੀ ਹੋਏ। ਪਾਰਲੀਮੈਂਟ ਦੇ ਵਿੱਚ ਮੈਨੂੰ ਬੋਲਣ ਨਹੀਂ ਦਿੰਦੇ, ਪਰ ਜੇ ਤੁਸੀਂ ਸਾਰੇ ਸਪੀਕਰ ਨੂੰ ਚਿੱਠੀਆਂ ਲਿਖ ਦਿਓ ਜਾਂ ਉਹਦੀ ਨੈਟ ਤੇ ਕਰ ਦਿਓ ਕਿ ਬੰਦੇ ਦਾ ਪੁੱਤ ਬਣ ਜਾ, ਉਹ ਰਾਜਸਥਾਨ ਤੋਂ ਇਲੈਕਸ਼ਨ ਲੜਨੀ ਹੈ। ਰਾਜਸਥਾਨ ਦੇ ਵਿੱਚ ਹੀ ਭਾਈ ਸੁੱਖਾ ਸਿੰਘ ਹੋਏ ਹੈ, ਸਾਰੇ ਸਿੰਘ ਰਾਜਸਥਾਨ ਤੋਂ ਨਿਕਲੇ ਹੈ। ਸੋ ਮੈਂ ਆਸ ਕਰਦਾ ਕਿ ਇਹ ਜਿਹੜੀ ਸਫਲਤਾ ਤੁਸੀਂ ਅੱਜ ਖਾਲਿਸਤਾਨ ਦੀ ਮੰਗ ਦੇ ਪਿੱਛੇ ਕੀਤੀ ਹੈ ਅਮਨ ਪਸੰਦ ਤਰੀਕੇ ਦੇ ਨਾਲ, ਇਹੀ ਤੁਸੀਂ ਹੁਣ ਬਾਰਾਂ ਤਰੀਕ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜਨਮ ਦਿਨ ਦੇ ਉੱਤੇ ਦਿਖਾਓਗੇ। ਤੇ ਇਲੈਕਸ਼ਨ ਆ ਰਹੇ ਹੈ, ਜਿਵੇਂ ਉੱਨੀ ਸੌ ਉਨਾਨਵੇਂ ਦੇ ਵਿੱਚ ਆਪਾਂ ਨੇ ਸਾਰੀਆਂ ਸੀਟਾਂ ਜਿੱਤੀਆਂ, ਐਤਕੀ ਖਾਲਸਾ ਜੀ ਕਰਕੇ ਦੇਖ ਦੋ ਕਿ ਤੇਰਾਂ ਦੀਆਂ ਤੇਰਾਂ ਐ ਪਾਰਲੀਮੈਂਟ ਦੇ ਵਿੱਚ ਜਾਣ। ਸੋ ਆਸ ਕਰਦਾ ਹੋਇਆ ਫਤਿਹ ਦੀ ਸਾਰੇ ਆਗੂਆਂ ਦਾ ਬਹੁਤ ਬਹੁਤ ਧੰਨਵਾਦ, ਪ੍ਰੈਸ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ। ਧੰਨਵਾਦ ਕਰਦਾ ਹੋਇਆ।